ਰਾਸ਼ਪਤਾ ਮਹਾਤਮਾ ਗਾਂਧੀ ਦੀ ਵਰਸੀ ਮੌਕੇ ਅੱਜ ਸ਼ਾਮ ਨਵੀਂ ਦਿੱਲੀ ਵਿਖੇ ਸਰਬਤਰਮ ਪ੍ਰਾਰਥਨਾ ਸਭਾ ਕਰਵਾਈ ਗਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਕਈ ਸਿਆਸੀ ਸ਼ਖਸੀਅਤਾਂ ਨੇ ਪ੍ਰਾਰਥਨਾ ਸਭਾ ਵਿੱਚ ਹਾਜ਼ਰੀ ਭਰੀ ਉਪ ਰਾਸ਼ਟਰਪਤੀ ਜਗਦੀਪ ਤਣਖੜਵੀ ਉ체ਚੇ ਤੌਰ ਤੇ ਸ਼ਾਮਲ ਹੋਏ ਹੈ ਰਾਜੀ ਖੇਲਿਓ ਛੂਵੜੀ ਮਾਜੀ ਹੋਵਨ ਅਰਮਾਤ ਹੈ ਰਾਜੀ ਪ੍ਰਾਰਥਨਾ ਸਭਾ ਉਪਰੰਤ ਪ੍ਰਧਾਨ ਮੰਤਰੀ ਨੇ ਉੱਥੇ ਮੌਜੂਦ ਬੱਚਿਆਂ ਤੇ ਹੋਰਨਾਂ ਲੋਕਾਂ ਨਾਲ ਗੱਲਬਾਤ ਵੀ ਕੀਤੀ